ਕੌਡੀ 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 ਕੌਡੀ।
ਬੜੇ ਇੰਟਰਸਟਿੰਗ ਹੋ ਰਹੇ ਹੈ, ਪ੍ਰਸਿੱਧ ਟੀਮਾਂ ਆਈਆਂ ਔਰ ਕੁਝ ਨਵੇਂ ਨਕੋਰ ਵੀ ਆਏ ਹੈ। ਜਿਹੜੀ ਅੱਜ ਕਬੱਡੀ ਧਰੇਰ ਵਿੱਚ ਹੋ ਰਹੀ ਹੈ, ਜੇ ਤੇ ਬਾਕੀ ਆ ਜਿਹੜੀ ਸੰਗਤ ਪੁੱਜੀ ਹੈ, ਤੁਹਾਨੂੰ ਚੰਗਾ ਲੱਗਦਾ ਹੈ ਵੀ ਇਦਾਂ ਦੀ ਕਬੱਡੀ ਵੀ ਹੋਣੀ ਜ਼ਰੂਰੀ ਹੈ। ਇੱਕ ਵਾਰ ਤਾੜੀ ਮਾਰ ਦਿਓ ਜ਼ੋਰਦਾਰ। ਵਾਹਿਗੁਰੂ ਮਿਹਰ ਰੱਖੇ ਇਹਨਾਂ ਮਾਵਾਂ ਦੇ ਬਲੀ ਪੁੱਤਾਂ ਤੇ। ਡਿਮਾਂਡ ਤੋਂ ਪਰੇ ਹਟ ਕੇ ਜੇ ਕਬੱਡੀ ਕੱਪ ਹੋਣ ਲੱਗ ਜਾਣਾ ਤੇ ਕਬੱਡੀ ਬਚੀ ਰਹਿ ਜੂਗੀ। ਜੇ ਕਈ ਕੱਪਾਂ ਤੇ ਡਿਮਾਂਡ ਹੁੰਦੀ ਹੈ ਵੀ ਸਾਡੇ ਆ ਵੀ ਆਉਣਾ ਚਾਹੀਦਾ ਹੈ, ਸਾਡੇ ਆ ਵੀ ਆਉਣਾ ਚਾਹੀਦਾ ਹੈ, ਸਾਡੇ ਆ ਵੀ ਆਉਣਾ ਚਾਹੀਦਾ ਹੈ, ਉਹ ਭਾਵੇਂ ਲੱਖ ਲੱਖ ਲੈ ਜਾਣਾ, ਪਰ ਗੁਆਂਢੀਆਂ ਨੂੰ ਕੋਈ ਮੇਰੇ ਵੀਰੋ ਦੋ ਹਜ਼ਾਰ ਰੁਪਈਆ ਦੇ ਕੇ ਨਹੀਂ ਰਾਜੀ ਹੁੰਦਾ। ਸਿੱਧੀ ਗੱਲ ਹੈ, ਜੇ ਕਬੱਡੀ ਬਚਾਉਣੀ ਹੈ ਇਦਾਂ ਦੀ ਕਬੱਡੀ ਹੋਣੀ ਬੜੀ ਜ਼ਰੂਰੀ ਹੈ, ਇਦਾਂ ਦੀ ਕਬੱਡੀ ਹੋਣੀ ਬੜੀ ਜ਼ਰੂਰੀ ਹੈ। ਧਲੇਰ ਪਿੰਡ ਵਾਲਿਆਂ ਦਾ ਅਸੀਂ ਕਬੱਡੀ ਜਗਤ ਵੱਲੋਂ ਔਰ ਸਾਰੇ ਬੁਲਾਰਿਆਂ ਵੱਲੋਂ ਸਾਰੇ
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ।